Punjab ਯੂਨੀਵਰਸਿਟੀ ਦੇ ਵਿੱਚ ਖੜੇ ਆ, ਮਾਹੌਲ ਪੂਰਾ ਭਖ ਚੁੱਕਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਾਰੇ ਗੇਟ ਬੰਦ ਕਰ ਦਿੱਤੇ ਗਏ ਨੇ ਔਰ ਇਹ ਦੋ ਨੰਬਰ ਗੇਟ ਹੈ, ਇਹ ਮੇਨ ਗੇਟ ਹੈ ਜਿੱਥੋਂ ਦੀ ਇਹ ਐਂਟਰੀ ਹੁੰਦੀ ਹੁੰਦੀ ਹੈ। ਤਾਂ ਹੁਣ ਇੱਥੋਂ ਵੀ ਜਿਹੜਾ ਇਹ ਗੇਟ ਬੰਦ ਕਰ ਦਿੱਤਾ ਗਿਆ। ਪਰਲੇ ਪਾਸੇ ਤਿੰਨ ਨੰਬਰ ਗੇਟ ਹੈ, ਉਹ ਵੀ ਬੰਦ ਕੀਤਾ ਗਿਆ ਹੈਗਾ। ਕਿਸੇ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਬਾਹਰ ਸਾਰੀਆਂ ਬੱਸਾਂ ਜਿਹੜੀਆਂ ਨੇ ਉਹ ਖੜੀਆਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿੰਨੀਆਂ ਬੱਸਾਂ ਜਿਹੜੀਆਂ ਖੜੀਆਂ ਕੀਤੀਆਂ ਗਈਆਂ ਨੇ, ਕਿਉਂਕਿ ਜਿਹੜੇ ਇੱਥੇ ਆਉਣਗੇ ਉਹਨਾਂ ਨੂੰ ਚੱਕ ਕੇ ਇੱਥੋਂ ਅਰੈਸਟ ਪਾਈ ਜਾਏਗੀ ਔਰ ਉਸ ਤੋਂ ਬਾਅਦ ਹੋ ਸਕਦਾ ਉਹਨੂੰ ਥਾਣੇ ਦੇ ਵਿੱਚ ਲੈ ਕੇ ਜਾਇਆ ਜਾਵੇ। ਤੇ ਇਹੀ ਚੀਜ਼ਾਂ ਨੂੰ ਲੈ ਕੇ ਇੱਥੇ ਇਹਤਿਆਤ ਜਿਹੜੇ ਨੇ ਵਰਤੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਚਾਰੇ ਪਾਸੇ ਪੁਲਿਸ ਹੀ ਪੁਲਿਸ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਯੂਨੀਵਰਸਿਟੀ ਦਾ ਸੈਨੇਟ ਇਸ਼ੂ ਜਦੋਂ ਇਹ ਪਹਿਲਾਂ, ਅੱਜ ਤੋਂ ਦੋ ਸਾਲ ਪਹਿਲਾਂ ਤੁਹਾਨੂੰ ਯਾਦ ਹੋਊਗਾ, ਕਰੋਨਾ ਦੇ ਵਿੱਚ ਇਸ ਦੀ ਉੱਗ ਸੁੱਗ ਨਿਕਲੀ ਸੀ, ਪਰ ਉਦੋਂ ਵੀ ਚੋਣਾਂ ਕਰਾਉਣ ਨੂੰ ਲੈ ਕੇ ਸਟੂਡੈਂਟ ਅੜ ਗਏ ਸੀ, ਪਰ ਫਿਰ ਉਹ ਧਰਨਾ ਮੁਲਤਵੀ ਕਰ ਦਿੱਤਾ ਗਿਆ। ਪਰ ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈਗਾ ਇਹ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਆਖਰਕਾਰ ਯੂਨੀਵਰਸਿਟੀ ਦੇ ਵਿੱਚ ਸੈਨੇਟ ਚੋਣਾਂ ਕਦੋਂ ਤੇ ਕਦੋਂ ਕਰਾਈਆਂ ਜਾਣਗੀਆਂ, ਕਿਹੜੇ ਮਹੀਨੇ ਹੋਣਗੀਆਂ, ਤੇ ਇਹੀ ਗੱਲਾਂ ਨੂੰ ਲੈ ਕੇ ਇੱਥੇ ਰੌਲਾ ਪਿਆ। ਪਰ ਜਦੋਂ ਡਿਸੋਲਵ ਕਰਨ ਦੀ ਗੱਲ ਆਈ ਤਾਂ ਉਸ ਤੋਂ ਬਾਅਦ ਫਿਰ ਸਟੂਡੈਂਟਾਂ ਨੇ ਬਹੁਤ ਵਿਰੋਧ ਪ੍ਰਦਰਸ਼ਨ ਕੀਤਾ। ਅੱਜ ਦਸ ਤਰੀਕ ਦੀ ਕਾਲ ਦਿੱਤੀ ਗਈ ਸੀ, ਹਰੇਕ ਜਥੇਬੰਦੀ ਨੂੰ ਸੱਦਿਆ ਗਿਆ ਸੀ ਇੱਥੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਵਿੰਦਰ ਜ਼ੂਮ ਵੀ ਕਰਕੇ ਦਿਖਾਈ ਚਲੋ ਬੱਸਾਂ ਦੇ ਉੱਪਰ, ਪੁਲਿਸ ਦੇ ਉੱਪਰ, ਕਿਉਂਕਿ ਇਹ ਸਾਰਾ ਕੁਝ ਤੁਸੀਂ ਦੇਖੋ। ਇਹ ਮੇਨ ਸਾਹਮਣੇ ਜਿਹੜਾ ਗੇਟ ਹੈਗਾ, ਸਾਹਮਣੇ ਪੰਦਰਾਂ ਸੈਕਟਰ ਆ ਜਾਂਦਾ, ਇਹ ਦੋ ਨੰਬਰ ਗੇਟ ਹੈ, ਇਹ ਬਿਲਕੁਲ ਮੇਨ ਗੇਟ ਹੈ ਪੰਜਾਬ ਯੂਨੀਵਰਸਿਟੀ ਦਾ, ਤੇ ਇੱਥੋਂ ਐਂਟਰੀ ਹੁਣ ਬੰਦ ਕਰ ਦਿੱਤੀ ਗਈ ਹੈ। ਕਿਸੇ ਵੀ ਅਨਨੋਨ ਪਰਸਨ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ।